ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਾਂਗੇ।
ਹਾਂਜੀ ਜੀ, ਆਪਾਂ ਗੱਲ ਕਰੀਏ ਇਸ ਵੀਡੀਓ ਦੇ ਵਿੱਚ ਜੋ ਜੈਰੋ ਚਵੇਜ ਸਾਹਮਣੇ ਤੁਹਾਡੇ ਆ ਰਿਹਾ ਵੀਡੀਓ ਦੇ ਵਿੱਚ, ਇਹ ਪਹੁੰਚ ਚੁੱਕਿਆ ਜੋ ਕਿ ਜਲੰਧਰ ਏਰੀਏ ਦੇ ਹਰੀਪੁਰ ਦੇ ਸਟੇਡੀਅਮ ਵਿਖੇ। ਇਹ ਚੋਟੀ ਦਾ ਸੁਪਰਸਟਾਰ ਭੁਲੱਥ ਦੇ ਕਬੱਡੀ ਕੱਪ ਕਰਕੇ ਪਹੁੰਚਿਆ ਪੰਜਾਬ। ਦੇਖੋ, ਆਪਣੇ ਪੰਜਾਬੀ ਵੀਰਾਂ ਨਾਲ ਲਾਉਂਦਾ ਹੋਇਆ ਰੌਣਕਾਂ, ਵੀਡੀਓ ਪਾ ਰਿਹਾ ਆਪਣੀ ਅਫੀਸ਼ੀਅਲ ਇੰਸਟਾਗ੍ਰਾਮ ਆਈਡੀ ਜੈਰੋ ਚਵੇਜ ਤੇ। ਦੇਖੋ, ਬੱਚਿਆਂ ਨਾਲ ਖੇਡਦਾ ਹੋਇਆ ਕ੍ਰਿਕਟ। ਇਹ ਸਪੈਸ਼ਲ ਭੁਲੱਥ ਦੇ ਕਬੱਡੀ ਕੱਪ ਕਰਕੇ ਆਇਆ। ਮੋਹਨਬੀਰ ਬੱਲ ਦੀ ਵੀ ਬਹੁਤ ਵੱਡੀ ਦੇਣ ਆ ਕਬੱਡੀ ਨੂੰ, ਜੋ ਕਿ ਇੰਨੇ ਸੁਪਰਸਟਾਰ ਸੱਦ ਕੇ ਐਡਾ ਤਕੜਾ ਕਬੱਡੀ ਕੱਪ ਕਰਵਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਵੀਰ ਨੇ ਸੱਦੇ ਪਲੇਅਰ, ਹੋਰ ਵੀ ਚੋਟੀ ਦੇ ਸੁਪਰਸਟਾਰ ਐਤਕੀ ਤੁਹਾਨੂੰ ਦੇਖਣ ਨੂੰ ਮਿਲਣਗੇ ਭੁਲੱਥਾਂ ਦੇ ਕਬੱਡੀ ਕੱਪ ਤੇ। ਐਤਕੀ ਉਦੋਂ ਵੀ ਚੋਟੀ ਦਾ ਕੰਮ ਕਰਤਾ ਭੁਲੱਥਾਂ ਦੇ ਕੱਪ ਤੇ, ਸਿਰਾ ਲੱਗਣਾ ਮਿੱਤਰੋ, ਸਾਰੇ ਪਹੁੰਚੋ ਜਰੂਰ ਭੁਲੱਥ ਦੇ ਕਬੱਡੀ ਕੱਪ ਤੇ। ਆਹ ਜੋ ਵੀਡੀਓ ਤੁਹਾਨੂੰ ਦਿਸ ਰਹੀ ਆ ਸਾਹਮਣੇ ਵਿੱਚ ਦੱਸਿਆ ਜਾ ਰਿਹਾ ਵੀ ਇਹ ਹਰੀਪੁਰ ਦੇ ਸਟੇਡੀਅਮ ਵਿਖੇ ਪਹੁੰਚ ਗਿਆ। ਉਨੇ ਦਿਨ ਭੁਲੱਥ ਦੇ ਕਬੱਡੀ ਕੱਪ ਤੱਕ ਜੈਰੋ ਚਵੇਜ ਇਸ ਸਟੇਡੀਅਮ ਹਰੀਪੁਰ ਦੇ ਜਲੰਧਰ ਏਰੀਏ ਦੇ ਸਟੇਡੀਅਮ ਵਿੱਚ ਮਿਹਨਤ ਕਰੇਗਾ ਚੌਦਾਂ ਤਰੀਕ ਤੱਕ ਭੁਲੱਥ ਦੇ ਕਬੱਡੀ ਕੱਪ ਤੱਕ। ਹਾਂਜੀ, ਕੌਣ ਕੌਣ ਉਡੀਕ ਰਿਹਾ ਚੋਟੀ ਦੇ ਹੋਰ ਸੁਪਰਸਟਾਰ ਪੁੱਜਣ? ਹੋਰ ਦੁੱਲੇ ਵਰਗੇ ਵੀ ਕਹਿੰਦੇ ਪੁੱਜ ਰਹੇ ਆ। ਮੋਹਨਬੀਰ ਬੱਲ ਦਾ ਬਹੁਤ ਬਹੁਤ ਧੰਨਵਾਦ। ਚੋਟੀ ਦੀ ਕਬੱਡੀ ਕਰਾ ਕੇ ਦਿਖਾਉਣੀ ਆ ਮੋਹਨਬੀਰ ਬੱਲ ਨੇ ਐਤਕੀ ਵੀ।
ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।